ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਜੀ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ, ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਪਟਿਆਲਾ ਤੋਂ, ਕਾਸਟ ਲੜਕੇ ਦੀ ਰਵਿਦਾਸੀਆ ਵਿਆਵਰ, ਉਮਰ ਹੈ ਜੀ ਚਾਰ ਨੌ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਪੜ੍ਹਾਈ ਕਰੀ ਹੈ ਲੜਕੇ ਨੇ graduation in automobile from Canada ਤੋਂ। ਮਾਤਾ ਪਿਤਾ ਗੌਰਮੈਂਟ EMPLOYE ਨੇ। ਕੰਮਕਾਰ ਹੈ ਜੀ ਟਰਾਂਸਪੋਰਟੇਸ਼ਨ ਵਰਕ ਹੈ ਲੜਕੇ ਦਾ, ਪੀ ਆਰ ਕੈਨੇਡਾ ਦੇ ਵਿੱਚ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਵਧੀਆ ਪਰਿਵਾਰ ਦੀ, ਬੀ ਐਸ ਸੀ ਨਰਸਿੰਗ ਜਾਂ ਜੀ ਐਨ ਐਮ ਜਾਂ ਕੰਪਿਊਟਰ ਡਿਗਰੀ ਕਰੀ ਹੋਵੇ, ਭਾਵੇਂ ਲੜਕੀ ਸਟੂਡੈਂਟ ਹੋਵੇ ਜੀ। ਸੋਹਣੀ ਸੁਨੱਖੀ, ਕੱਦ ਪੰਜ ਫੁੱਟ ਤਿੰਨ ਇੰਚ ਤੋਂ ਘੱਟ ਨਾ ਹੋਵੇ, ਪੰਜਾਬ ਜਾਂ ਕੈਨੇਡਾ ਦੀ ਹੋਵੇ। ਪਟਿਆਲਾ ਦੇ ਨੇੜੇ ਵਾਲੇ ਜ਼ਿਲ੍ਹੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ, ਕਾਸਟ ਹੈ ਜੀ ਕਸ਼ਯਪ ਰਾਜਪੂਤ, ਗੋਤ ਮਹਿਰਾ, ਉਮਰ ਹੈ ਛੱਬੀ ਸੱਤ ਉੱਨੀ ਸੌ ਤਰਾਨਵੇਂ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਜੀ ਐਨ ਐਮ ਨਰਸਿੰਗ। ਭਰਾ ਇੱਕ ਮੈਰਿਡ ਹੈ, ਭੈਣ ਵੀ ਇੱਕ ਮੈਰਿਡ ਹੈ ਜੀ। ਪਿਤਾ ਐਕਸਪਾਇਰਡ ਨੇ, ਮਾਤਾ ਪ੍ਰਾਈਵੇਟ ਟੀਚਰ ਨੇ। ਕੰਮਕਾਰ ਹੈ ਜੀ ਕੁੜੀ ਪ੍ਰਾਈਵੇਟ ਨੌਕਰੀ ਕਰ ਰਹੀ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਇਟਲੀ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਅਮਰੀਕਾ ਦੇ ਵਿੱਚ ਹੋਵੇ ਜਾਂ ਫਿਰ ਆਪਣਾ ਵਧੀਆ ਬਿਜ਼ਨਸ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਲੜਕੀ ਦਾ ਜੀ, ਨਾਮ ਮਨਪ੍ਰੀਤ ਕੌਰ, ਪਤਾ ਫਿਰੋਜ਼ਪੁਰ ਤੋਂ, ਕਾਸਟ ਮਜ਼੍ਹਬੀ ਸਿੱਖ, ਗੋਤ ਹੈ ਜੀ ਸਹੋਤਾ, ਉਮਰ ਹੈ ਸਤਾਰਾਂ ਗਿਆਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ ਟੂ, ਡਿਪਲੋਮਾ ਤੇ ਸਟਿਚਿੰਗ ਦਾ ਕੰਮ ਹੈ ਜੀ। ਭੈਣ ਇੱਕ ਹੈ ਜੀ, ਭਰਾ ਦੋ ਨੇ, ਇੱਕ ਭਰਾ ਦੁਬਈ ਦੇ ਵਿੱਚ ਤੇ ਇੱਕ ਬੈਂਕ ਦੀ ਜੋਬ ਕਰ ਰਿਹਾ ਜੀ। ਪਿਤਾ ਅੰਗਰੇਜ਼ ਸਿੰਘ, ਮਾਤਾ ਗੁਰਮੇਲ ਕੌਰ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਫਿਰ ਆਪਣੀ ਵਧੀਆ ਜ਼ਮੀਨ ਜਾਇਦਾਦ ਹੋਵੇ ਜਾਂ ਮੁੰਡਾ ਐਨ ਆਰ ਆਈ ਹੋਵੇ ਜੀ। ਕੱਦ ਮੁੰਡੇ ਦਾ ਪੰਜ ਫੁੱਟ ਸੱਤ ਤੋਂ ਪਲੱਸ ਹੋਵੇ, ਫਿਰੋਜ਼ਪੁਰ ਦੇ ਪੰਜਾਹ ਕਿਲੋਮੀਟਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਪਤਾ ਬਠਿੰਡਾ ਤੋਂ, ਕਾਸਟ ਜੱਟ ਸਿੱਖ, ਗੋਤ ਹੈ ਜੀ ਢਿੱਲੋਂ, ਉਮਰ ਦੋ ਹਜ਼ਾਰ ਤਿੰਨ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ ਟੂ, ਜੀ ਟੀ ਕਲੀਅਰ ਹੈ ਜੀ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਨੇ ਬਾਹਰ ਜਾਣਾ, ਪੀ ਆਰ ਫਾਈਲ ਅਪਲਾਈ ਕਰਨੀ ਹੈ, ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ ਜੀ। ਨੰਬਰ ਦਿੱਤਾ ਗਿਆ, ਸਿੱਧੀ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।
ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਮੋਹਾਲੀ ਤੋਂ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਕਰੀ ਹੈ ਜੀ ਦਸ ਪਾਸ, ਕੰਮਕਾਰ ਹੈ ਜੀ U S A California the green card ਲੜਕੇ ਕੋਲ ਤੇ ਵਰਕ ਸਟੋਰ ਕੈਸ਼ੀਅਰ ਜੀ। ਮੰਗ ਹੈ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਲੜਕੇ ਦੇ ਪਰਿਵਾਰ ਦਾ, ਸਿੱਧੀ ਗੱਲ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਬਠਿੰਡਾ ਮਾਨਸਾ ਏਰੀਆ ਜੀ, ਉਮਰ ਉੱਨੀ ਸੌ ਅਠਾਨਵੇਂ, ਕੱਦ ਸੌਰੀ ਕਾਸਟ ਜੱਟ ਸਿੱਖ ਹੈ ਜੀ, ਕੱਦ ਛੇ ਫੁੱਟ ਹੈ, ਪੜ੍ਹਾਈ ਕਰੀ ਹੈ ਮੁੰਡੇ ਨੇ ਗ੍ਰੈਜੂਏਸ਼ਨ, ਗੋਤ ਹੈ ਜੀ ਸਿੱਧੂ, ਵੈਸ਼ਨੋ ਪਰਿਵਾਰ ਹੈ, ਗਿਆਰਾਂ ਕਿੱਲੇ ਜ਼ਮੀਨ ਹੈ ਜੀ, ਖੇਤੀਬਾੜੀ ਦਾ ਵਧੀਆ ਕੰਮ ਹੈ। ਮੰਗ ਹੈ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰੇਲੂ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੱਕ ਹੋਵੇ। ਬਠਿੰਡਾ ਮਾਨਸਾ ਏਰੀਆ ਨੂੰ ਪਹਿਲ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਬਠਿੰਡਾ ਏਰੀਆ, ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਸਿੱਧੂ ਤੇ ਨਾਨਕਿਆਂ ਦਾ ਗੋਤ ਬਰਾੜ ਹੈ। ਉਮਰ ਹੈ ਮੁੰਡੇ ਦੀ ਚੌਵੀ ਸਾਲ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਕਰੀ ਹੈ ਜੀ ਬੀ ਏ, ਭੈਣ ਇੱਕ ਕੈਨੇਡਾ ਦੇ ਵਿੱਚ ਹੈ। ਮੁੰਡਾ ਡਿਵੋਰਸਡ ਹੈ ਜੀ, ਇਸ਼ੂਲੈਸ ਅਤੇ ਮੰਗਲੀਕ ਹੈ। ਵਧੀਆ ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ ਨੌ ਕਿੱਲੇ ਜ਼ਮੀਨ ਹੈ ਮੁੰਡੇ ਕੋਲ। ਮੰਗ ਹੈ ਪਰਿਵਾਰ ਦੀ ਕੁੜੀ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਦੇ ਵਿੱਚ ਹੋਵੇ, ਸਾਊ ਪਰਿਵਾਰ ਦੀ ਹੋਵੇ। WhatsApp number ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਹਰਸਿਮਰਨ ਸਿੰਘ ਭਾਟੀਆ, ਪਤਾ ਅੰਮ੍ਰਿਤਸਰ ਸਾਹਿਬ, ਉਮਰ ਹੈ ਜੀ ਚੌਦਾਂ ਗਿਆਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਪਾਸ, ਭੈਣ ਇੱਕ ਮੈਰਿਡ ਹੈ ਜੀ, ਟੀਚਰ ਦੀ ਜੋਬ ਕਰ ਰਹੇ ਨੇ। ਪਿਤਾ ਦਾ ਨਾਮ ਹੈ ਕਿਰਪਾਲ ਸਿੰਘ ਭਾਟੀਆ, ਬਿਜ਼ਨਸਮੈਨ ਨੇ। ਮਾਤਾ ਮਨਜੀਤ ਕੌਰ। ਕੰਮਕਾਰ ਹੈ ਜੀ certified operator of all kind of tower cranes, bulldozer operator in Mazai W C L mines K G S and limited, Nagpur, Maharashtra. Income ਹੈ ਜੀ ਸਾਢੇ ਚਾਰ ਲੱਖ ਰੁਪਈਆ। ਮੰਗ ਹੈ ਜੀ ਪਰਿਵਾਰ ਦੀ ਕੁੜੀ ਵਧੀਆ ਸਿੰਪਲ ਹੋਵੇ, ਹੋਰ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।